ਅੱਜ ਸਹਾਰਾ ਕਲੱਬ ਬਟਾਲਾ ਵੱਲੋਂ ਚਾਰ ਸੌ ਲੋੜਵੰਦ ਪਰਿਵਾਰਾਂ ਨੂੰ ਕੰਬਲ ਵਿਤਰਿਤ ਕੀਤੇ ਗਏ ਅਤੇ ਪੰਜਾਹ ਪਰਿਵਾਰਾਂ ਨੂੰ ਮੰਥਲੀ ਪੈਨਸ਼ਨ ਦਿੱਤੀ ਗਈ। ਇਸ ਮੌਕੇ ਸ਼ਹਿਰ ਦੇ ਵੱਖ-ਵੱਖ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੇ ਸ਼ਿਰਕਤ ਕੀਤੀ। ਬਟਾਲਾ ਦੇ ਚੜ੍ਹਦੀ ਕਲਾ ਕਲੱਬ ਦੇ ਪ੍ਰਧਾਨ ਅਤੇ ਸਮੂਹ ਮੈਂਬਰਾਂ ਵੱਲੋਂ ਇੱਥੇ ਹੀ ਬਟਾਲਾ ਦੇ ਹੋਮਗਾਰਡ ਅਤੇ ਕਮਾਂਡਰ ਮਨਪ੍ਰੀਤ ਸਿੰਘ ਰੰਧਾਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਸਹਾਰਾ ਕਲੱਬ ਦੇ ਪ੍ਰਧਾਨ ਜਤਿੰਦਰ ਕੱਦ ਦਾ ਉਪਰਾਲਿਆਂ ਦੇ ਵਿਸਤਾਰ ਦੇ ਨਾਲ ਲੋਕਾਂ ਨੂੰ ਦੱਸਿਆ ਤੇ ਕਿਹਾ ਕਿ ਸਹਾਰਾ ਕਲੱਬ ਦੀ ਜਿੰਨੀ ਤਾਰੀਫ ਕੀਤੀ ਜਾਏ, ਓਨੀ ਹੀ ਘੱਟ ਹੈ, ਕਿਉਂਕਿ ਸਹਾਰਾ ਕਲੱਬ ਨਿਸਵਾਰਥ, ਬਿਨਾਂ ਭੇਦਭਾਵ ਤੋਂ ਜਤਿੰਦਰ ਕੱਦ ਦੀ ਅਗਵਾਈ ਦੇ ਵਿੱਚ ਆਏ ਦਿਨ ਨਵੇਂ-ਨਵੇਂ ਉਪਰਾਲੇ ਕਰ ਰਿਹਾ ਹੈ ਅਤੇ ਲੋੜਵੰਦ ਵਿਅਕਤੀਆਂ ਦਾ ਸਹਾਰਾ ਬਣ ਰਿਹਾ ਹੈ। ਸਹਾਰਾ ਕਲੱਬ ਵੱਲੋਂ ਕੰਬਲਾਂ ਦੀ ਸੇਵਾ ਅਤੇ ਸਰਦੀਆਂ ਵਿੱਚ ਤੜਕੇ ਸਾਰ ਹੀ ਚਾਹ ਦਾ ਲੰਗਰ ਲਗਾ ਕੇ ਆਉਣ ਜਾਣ ਵਾਲੇ ਯਾਤਰੀਆਂ ਦੀ ਸੇਵਾ ਕਰਦੇ ਹਨ। ਇਸ ਮੌਕੇ ਬਟਾਲਾ ਦੇ ਗੁਰਦੇਵ ਸਿੰਘ ਗੁਰਦੀਪ ਡੇਅਰੀ ਵਾਲੇ, ਅੰਮ੍ਰਿਤਪਾਲ ਸਿੰਘ, ਮਨਪ੍ਰੀਤ ਸਿੰਘ, ਜਗਦੀਪ ਸਿੰਘ, ਦਮਨਪ੍ਰੀਤ ਸਿੰਘ, ਬਲਬੀਰ ਸ਼ਰਮਾ, ਨੀਲਮ ਮਹਾਜਨ, ਗੀਤਾ, ਚੜ੍ਹਦੀ ਕਲਾ ਕਲੱਬ ਦੇ ਟਿੰਕੂ ਦਿੱਲੀ ਮੋਟਰਸ, ਜਤਿਨ ਭੱਲਾ, ਸਵਿਤਰੀ ਸ਼ੈਲੀ ਆਦਿ ਹਾਜ਼ਰ ਸਨ।
ਸਹਾਰਾ ਕਲੱਬ ਬਟਾਲਾ ਦੇ ਅੱਜ ਕੰਬਲ ਵੰਡ ਸਮਾਰੋਹ ਦੇ ਵਿੱਚ ਦੇਖੋ ਜੀ, ਅੱਜ ਕਿੰਨੀ ਦੁਨੀਆ ਆਈ ਹੋਈ ਹੈ ਔਰ ਸਹਾਰਾ ਕਲੱਬ ਬਟਾਲਾ ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਹੈ, ਕਿਉਂਕਿ ਬਟਾਲਾ ਦੇ ਹਰ ਬੱਚੇ ਦੇ ਜ਼ੁਬਾਨ ਤੇ ਸਹਾਰਾ ਕਲੱਬ ਦਾ ਵੱਖ ਨਾਮ ਹੈਗਾ ਵਾ।
ਆਓ ਜੀ ਬੇਟਾ ਜੀ, ਕਨੇ ਕਾ ਕਾਕਾ ਸਾਡਾ ਆਇਆ। ਵਾਹ ਵਾਹ ਵਾਹ, ਬੇਟਾ ਵਾਹ
ਔਰ ਸਹਾਰਾ ਕਲੱਬ ਆਏ ਦਿਨ ਇੰਨੇ ਵਧੀਆ ਵਧੀਆ ਕੰਮ ਕਰਦੀ ਹੈ, ਇੰਨੇ ਵਧੀਆ ਵਧੀਆ ਉਪਰਾਲਾ ਕਰਦੀ ਹੈ ਕਿ ਸਹਾਰਾ ਕਲੱਬ ਨੂੰ ਹਰ ਬੰਦਾ, ਹਰ ਬੱਚਾ ਬਹੁਤ ਬਰੀਕੀ ਦੇ ਨਾਲ ਜਾਣਦਾ ਵਾ। ਜਿਵੇਂ ਕਿ ਇਹ ਚਾਹ ਦਾ ਲੰਗਰ, ਪੈਨਸ਼ਨ ਵੰਡ ਸਮਾਰੋਹ, ਠੀਕ ਹੈ, ਅੱਜ ਕੰਬਲ ਵੰਡ ਸਮਾਰੋਹ, ਲੋੜਵੰਦ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਠੀਕ ਹੈ।
ਬਾਬਾ ਜੀ।
ਸਹਾਰਾ ਕਲੱਬ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੀ ਹੈ। ਸਹਾਰਾ ਕਲੱਬ ਨੂੰ ਵੇਖਦੇ ਹੋਏ ਸਾਡੇ ਸਮਾਜ ਦੇ ਵਿੱਚ ਹੋਰ ਵੀ ਵੱਖ-ਵੱਖ ਸਮਾਜ ਸੇਵਕ ਸੁਸਾਇਟੀਆਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹੈ।
ਥੋੜੀ ਥੋੜੀ ਜਿਹੀ ਦਿੱਕਤ ਆ ਰਹੀ ਹੈ, ਥੋੜਾ ਮਹਿਸੂਸ ਹੋ ਰਿਹਾ ਹੈ। ਆਓ ਬੋਲੋ, ਧੰਨਵਾਦ ਜੀ।
ਆਓ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਸਹਾਰਾ ਕਲੱਬ ਦੇ ਮੈਂਬਰਾਂ ਦੇ ਨਾਲ।
ਪੰਜਾਬ ਪੈਨਸ਼ਨਾਂ ਬੱਚੇ ਦਮਨਦੀਪ ਖੁਸ਼ੀ ਵਿੱਚ ਦੇ ਰਹੇ ਨੇ ਤੇ ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਵਧਾਏ ਫੁਲਾਏ ਤੇ ਆਉਣ ਵਾਲੇ ਸਮੇਂ ਵਿੱਚ ਖੁਸ਼ੀਆਂ ਮਾਣਦੇ ਰਹਿਣ।
ਮੈਂ ਮਨਪ੍ਰੀਤ ਸਿੰਘ ਰੰਧਾਵਾ, ਕਮਾਂਡੈਂਟ ਪੰਜਾਬ ਹੋਮਗਾਰਡ ਅੰਮ੍ਰਿਤਸਰ ਔਰ ਬਟਾਲਾ। ਅੱਜ ਇੱਥੇ ਸਹਾਰਾ ਕਲੱਬ ਦੇ ਵੱਲੋਂ ਮੈਨੂੰ ਇਨਵਾਈਟ ਕੀਤਾ ਗਿਆ।
ਇਹ ਸਹਾਰਾ ਕਲੱਬ ਦੀ
ਲੋੜਵੰਦਾਂ ਦੀਆਂ ਸਹਾਇਤਾ ਦੇ ਸਰਦੀ ਦੇ ਮੌਸਮ ਵਿੱਚ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਜਾਰੀ ਰੱਖਦਿਆਂ ਹੋਇਆਂ ਲੰਗਰ ਦੀ ਪ੍ਰਥਾ ਨੂੰ ਹਰ ਲੋੜਵੰਦ ਨੂੰ ਕਿਸੇ ਨਾ ਕਿਸੇ ਰੂਪ ਵਿੱਚ, ਬਲੱਡ ਦੇ ਰੂਪ ਵਿੱਚ ਲੋੜਵੰਦ ਨੂੰ, ਜਿਹਨੂੰ ਬਲੱਡ ਦੀ ਲੋੜ ਹੈ, ਜਿਸ ਨੂੰ ਕੰਬਲਾਂ ਦੀ ਲੋੜ ਹੈ, ਲੰਗਰ ਦੀ ਲੋੜ ਹੈ, ਹਸਪੀਟਲ ਵਿੱਚ ਅਲੱਗ-ਅਲੱਗ ਸੇਵਾਵਾਂ ਜਿਹੜੀਆਂ
ਦ੍ਰਿਸ਼ਟੀ ਕਲੱਬ ਨੇ ਵੀ ਆਪਣਾ ਬੜਾ ਵੱਡਾ ਸਹਿਯੋਗ ਦਿੱਤਾ ਹੈ ਤੇ ਮੈਂ ਬੇਨਤੀ ਕਰਾਂਗਾ ਸਪੀਕਰ ਗਰੇਵਾਲ ਜੀ ਕਿ ਉਹ ਆਪਣੇ ਦੂਰ ਸਾਨੂੰ ਬੜੇ ਸੁੰਦਰ ਅਲਫਾਜ਼ ਜਿਹੜੇ ਨੇ ਸਾਨੂੰ ਬਖਸ਼ਿਸ਼ ਕਰਨ। ਸਪੀਕਰ ਗਰੇਵਾਲ।
ਸਹਾਰਾ ਕਲੱਬ ਦੇ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਕੱਦ ਜੀ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਹੈ, ਮੈਂ ਉਹਨਾਂ ਦਾ ਦ੍ਰਿਸ਼ਟੀ ਕਲੱਬ ਵੱਲੋਂ ਬਹੁਤ ਨਮਨ ਕਰਦਾ।
ਬਟਾਲਾ ਬਟਾਲਾ ਦੇ ਵਿੱਚ ਹੋਰ ਵੀ ਕਲੱਬਾਂ ਕੰਮ ਕਰ ਰਹੀਆਂ, ਲੇਕਿਨ ਸਹਾਰਾ ਕਲੱਬ ਬੜੇ ਅੱਛੇ ਤਰੀਕੇ ਨਾਲ, ਮੈਂ ਲੰਮੇ ਸਮੇਂ ਦੇ ਵਿੱਚੋਂ ਦੇਖਦਾ ਆ ਰਿਹਾ, ਨਿਊਜ਼ ਪੇਪਰਾਂ 'ਚ ਪੜ੍ਹਦਾ ਆ ਰਿਹਾ ਸੀ ਕਿ ਬੜੇ ਅੱਛੇ ਤਰੀਕੇ ਨਾਲ ਕੰਮ ਕਰਦੀ ਹੈ ਔਰ ਬਹੁਤ ਹੀ ਇਹਨਾਂ ਦੀ ਟੀਮ, ਕੱਦ ਸਾਹਿਬ, ਤੁਲਨ ਸਾਹਿਬ, ਮਾਸਟਰ ਜੀ ਔਰ ਅਲੱਗ-ਅਲੱਗ ਪਰਸਨ ਬਹੁਤ ਅੱਛੀ ਜਿਹੜੀ ਹੈ ਕਰ ਰਹੀ ਹੈ।
ਇਹਦੇ ਨਾਲ ਹੀ ਨਾਲ ਜਿਹੜੇ ਅੱਜ ਦੇ ਦਾਨੀ ਸੱਜਣ ਸਟੇਜ ਦੇ ਉੱਤੇ ਵਿਰਾਜਮਾਨ ਆ, ਜਿਨ੍ਹਾਂ ਨੇ ਸਹਾਰਾ ਕਲੱਬ ਨੂੰ ਆਪਣੇ ਦਾਨ ਔਰ ਸਮਰਥਨ ਦਿੱਤਾ ਹੈ, ਮੈਂ ਉਹਨਾਂ ਦਾ ਵੀ ਹਾਰਦਿਕ
ਇਹਨਾਂ ਟੀਮ ਨੂੰ ਜਿਹੜਾ ਆ ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਵਧਾਈ ਦਿੰਦਾ ਹਾਂ ਕਿ ਤਗੜੇ ਹੋ ਕੇ ਕੰਮ ਕਰਦੇ ਰਹਿਣ।
ਸਹਾਰਾ ਕਲੱਬ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਕੰਮ ਕਰਦੀ ਹੈ, ਉਹ ਸਾਡੇ ਸੁਖਵਿੰਦਰ ਭਾਜੀ ਨੇ ਸਾਨੂੰ ਡਿਟੇਲ ਦੇ ਵਿੱਚ ਦੱਸਿਆ ਤੇ ਅਸੀਂ ਸਾਰੇ ਉਹਨਾਂ ਕੰਮਾਂ ਤੋਂ ਬਹੁਤ ਚੰਗੀ ਤਰ੍ਹਾਂ ਜਾਣੂ ਹਾਂ।
ਅਸੀਂ ਬਟਾਲਾ ਵਾਸੀ ਔਰ ਮੈਂ ਵਿਭਾਗ ਵੱਲੋਂ, ਸਰਕਾਰੀ ਵੱਲੋਂ ਜਿੰਨੀ ਵੀ ਹੈਲਪ ਕਰ ਸਕਦੇ ਹੋਏ, ਅਸੀਂ ਇਹਨਾਂ ਦੀ ਟੀਮ ਦੇ ਹਮੇਸ਼ਾ ਹੀ ਨਾਲ ਹੈ ਔਰ ਮੈਂ ਇਹਨਾਂ ਸ਼ਬਦਾਂ ਨਾਲ ਇਹਨਾਂ ਦਾ ਰਿਣੀ ਹਾਂ।
ਸਹਾਰਾ ਕਲੱਬ ਦੀ ਤਾਰੀਫ 'ਚ ਕੁਝ ਵੀ ਕਿਹਾ ਜਾਵੇ, ਉਹਦੇ ਲਈ ਸਾਡੇ।
ਜੈ ਹਿੰਦ।
ਅ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਤੇ ਮੈਂ ਆਪਣੇ ਜਨਰਲ ਸੈਕਟਰੀ, ਮੈਂ ਪਹਿਲਾਂ ਵੀ ਪ੍ਰੈਸ 'ਚ, ਹੋਰ ਪ੍ਰੈਸਾਂ 'ਚ ਬਿਆਨ ਦਿੱਤੇ ਆ, ਹੁਣ ਜਨਰਲ ਸੈਕਟਰੀ ਜੀ ਥੋੜਾ ਜਿਹਾ ਵਿਸਤਾਰ ਪੂਰਵਕ ਕਰਨਗੇ, ਉਪਰਾਲਾ ਕਰਨਗੇ।
ਅ, ਸਾਡੀ ਐਨਜੀਓ ਚੜ੍ਹਦੀ ਕਲਾ ਵੱਲੋਂ ਸਭ ਨੂੰ ਪਹਿਲਾਂ ਬਹੁਤ-ਬਹੁਤ ਮੁਬਾਰਕਾਂ। ਸਹਾਰਾ ਕਲੱਬ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜਾ ਕੰਬਲ ਵੰਡ ਸਮਾਰੋਹ ਕਰ ਰਹੇ ਨੇ ਗਰੀਬ ਗਰੀਬਾਂ ਨੂੰ, ਜੋ ਇਸ ਟਾਈਮ ਸਰਦੀ ਜਿੰਨੀ ਚੱਲ ਰਹੀ ਹੈ, ਉਹਦੇ ਵਿੱਚ ਉਹਨਾਂ ਨੂੰ ਸਹਾਰਾ ਇੱਕ ਕੰਬਲ ਦਾ ਵੀ ਬਹੁਤ ਵਧੀਆ ਸਹਾਰਾ ਵਾ। ਤੇ ਅਸੀਂ ਜਿਹੜੇ ਸਹਾਰਾ ਕਲੱਬ ਦੇ ਹਮੇਸ਼ਾ ਨਾਲ ਖੜੇ ਆ ਤੇ ਆਪਾਂ ਨਾਲ ਖੜੇ ਰਵਾਂਗੇ। ਮੇਰਾ ਨਾਮ ਵਿਸ਼ਾਲ ਸਾਨਨ ਹੈ ਜੀ। ਐਨਜੀਓ ਚੜ੍ਹਦੀ ਕਲਾ ਵੱਲੋਂ ਮੈਂ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸਹਾਰਾ ਕਲੱਬ ਦਾ ਜੋ ਉਪਰਾਲਾ ਹੈ, ਉਹ ਬਹੁਤ ਹੀ ਵਧੀਆ ਉਪਰਾਲਾ ਹੈ। ਇੰਨੀ ਸਰਦੀ ਵਿੱਚ ਜਿਹੜੇ ਜ਼ਰੂਰਤਮੰਦਾਂ ਨੂੰ ਅ, ਕੰਬਲ ਵੰਡ ਰਹੇ ਨੇ, ਉਹ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਆ। ਅਸੀਂ ਹਮੇਸ਼ਾ ਹੀ।